ਸਤਿ ਸ਼੍ਰੀ ਅਕਾਲ ਜੀ ਸਾਰਿਆਂ ਨੂੰ। ਇਸ ਵੀਡੀਓ ਦੇ ਵਿੱਚ ਗੱਲ ਕਰਾਂਗੇ ਜੀ ਅੱਜ ਰਾਤ ਦੇ ਮੌਸਮ ਦੀ, ਪਲੱਸ ਅਗਲੇ 6-7 ਦਿਨਾਂ ਦੀ ਗੱਲ ਕਰਾਂਗੇ। ਹਫ਼ਤਾਵਾਰੀ ਰਿਪੋਰਟ ਦੇਖਾਂਗੇ ਮੌਸਮ ਦੀ, ਪੰਜਾਬ ਦੀ ਕਿਵੇਂ ਦਾ ਮੌਸਮ ਰਹਿ ਸਕਦਾ 22 ਫਰਵਰੀ ਤੱਕ ਤੇ ਮੀਂਹ ਦੇ ਆਸਾਰ ਕਿੰਨੇ ਕੁ ਨੇ, ਇਹ ਵੀ ਦੇਖਦੇ ਹਾਂ। ਸੋ ਇਸ ਲਈ ਦੀ ਤਾਜ਼ਾ ਸੈਟੇਲਾਈਟ ਤਸਵੀਰਾਂ ਤੁਹਾਨੂੰ ਦਿਖਾ ਰਹੇ ਹਾਂ ਜੀ ਤੁਹਾਡੀ ਸਕਰੀਨ ਤੇ। ਸ਼ਾਮ ਦੇ ਲਗਭਗ ਆਥਣ ਦੇ 6, 6:30 ਵਜੇ ਦੀਆਂ ਇਹ ਤਸਵੀਰਾਂ ਨੇ। ਸਕਰੀਨ ਤੇ ਦੇਖ ਸਕਦੇ ਹਾਂ ਕਿ ਪੰਜਾਬ, ਹਰਿਆਣਾ, ਰਾਜਸਥਾਨ ਦੇ ਵਿੱਚ ਇਸ ਵੇਲੇ ਲਹਿੰਦੇ ਤੋਂ ਚੜ੍ਹਦੇ ਵੱਲ, ਯਾਨੀ ਕਿ ਪਾਕਿਸਤਾਨ ਵਾਲੇ ਪਾਸਿਓਂ ਪੰਜਾਬ, ਹਰਿਆਣਾ, ਰਾਜਸਥਾਨ ਦੇ ਵਿੱਚ ਇੱਕ ਬੱਦਲਵਾਈ ਵਾਲਾ ਸਿਸਟਮ ਆ ਰਿਹਾ ਤੇ ਇਹ ਜਿਹੜਾ ਆ ਬੱਦਲਵਾਈ ਅੱਜ ਰਾਤ ਭਰ ਗੁਜ਼ਰਦੀ ਰਹਿਣੀ ਹੈ। ਸੋ ਅੱਜ ਰਾਤ ਦਾ ਟੈਂਪਰੇਚਰ 1-2 ਡਿਗਰੀ ਥੋੜ੍ਹਾ ਇਜ਼ਾਫਾ ਹੋ ਸਕਦਾ, ਕਿਉਂਕਿ ਨਿੱਘ ਬਣਿਆ ਰਹੇਗਾ ਉੱਪਰ ਅਸਮਾਨ ਦੇ ਵਿੱਚ ਬੱਦਲਵਾਈ ਗੁਜ਼ਰਨ ਕਰਕੇ। ਇਸ ਲਈ ਥੋੜ੍ਹੀ ਜਿਹੀ ਰਾਤ ਅੱਜ ਨਿੱਘੀ ਹੋ ਸਕਦੀ ਹੈ। ਜਿੱਥੇ ਟੈਂਪਰੇਚਰ ਹੇਠਾਂ ਜਾ ਰਹੇ ਸੀ 4 ਤੋਂ ਲੈ ਕੇ 7 ਦੇ ਵਿਚਕਾਰ, ਉੱਥੇ ਹੁਣ ਥੋੜ੍ਹੇ ਜਿਹੇ ਤਾਂਹ ਜਾ ਸਕਦੇ ਨੇ, 8 ਤੋਂ ਲੈ ਕੇ 10, 11 ਦੇ ਵਿਚਕਾਰ ਟੈਂਪਰੇਚਰ ਹੈ ਜਿਹੜੇ ਦਰਜ ਹੋ ਸਕਦੇ ਨੇ। ਸੋ ਇਸ ਤੋਂ ਇਲਾਵਾ ਜੀ ਕੱਲ੍ਹ ਦੀ ਜੇਕਰ ਗੱਲ ਕਰੀਏ, 15 ਫਰਵਰੀ ਆ, ਕੱਲ੍ਹ ਦੁਪਹਿਰ ਤੋਂ ਬਾਅਦ ਕਿਤੇ ਕਿਤੇ ਕਹਿ ਸਕਦੇ ਹਾਂ, ਜਾਂ ਦੁਪਹਿਰ ਤੋਂ ਬਾਅਦ ਜਾਂ ਫਿਰ ਹੋ ਸਕਦਾ ਸਵੇਰ ਤੋਂ ਦੁਪਹਿਰ ਦੇ ਦਰਮਿਆਨ ਜਾਂ ਫਿਰ ਕੱਲ੍ਹ ਰਾਤ ਨੂੰ ਕਿਤੇ ਕਿਤੇ ਟਾਵੇਂ ਟਾਵੇਂ ਖੇਤਰਾਂ ਦੇ ਵਿੱਚ ਹਲਕੀ ਜਿਹੀ ਬੂੰਦਾਬਾਂਦੀ ਹੋ ਸਕਦੀ ਹੈ। ਉਹ ਖੇਤਰ ਰਾਜਸਥਾਨ ਦੇ ਉੱਤਰ ਪੂਰਬੀ ਖੇਤਰ ਵੀ ਹੋ ਸਕਦੇ ਨੇ, ਪੰਜਾਬ ਦੇ ਖੇਤਰ ਵੀ ਹੋ ਸਕਦੇ ਨੇ, ਲਹਿੰਦੇ ਪੰਜਾਬ ਦੇ ਖੇਤਰ ਹੋ ਸਕਦੇ ਨੇ ਜਾਂ ਫਿਰ ਚੜ੍ਹਦੇ ਪੰਜਾਬ ਦੇ ਵੀ ਕੁਝ ਖੇਤਰ ਹੋ ਸਕਦੇ ਨੇ। ਇਸ ਤੋਂ ਬਾਅਦ ਜੀ 16, 17 ਤੇ 18, 19, ਇਹਨਾਂ ਜਿਹੜਾ 3-4 ਦਿਨਾਂ ਦੇ ਦਰਮਿਆਨ ਹਲਕੇ ਜਿਹੇ ਟੁੱਟਵੀਂ ਬੱਦਲਵਾਈ ਉੱਪਰ ਦੀ ਗੁਜ਼ਰਦੀ ਰਹਿਣੀ ਹੈ। ਟੈਂਪਰੇਚਰ ਵਾਲੇ ਪੱਖ ਤੋਂ ਦੇਖੀਏ ਤੇ 24, 25 ਦੇ ਆਸ-ਪਾਸ ਟੈਂਪਰੇਚਰ ਮੈਕਸੀਮਮ ਦਰਜ ਹੋ ਰਹੇ ਨੇ ਪੰਜਾਬ ਦੇ ਵਿੱਚ ਤੇ ਹਰਿਆਣਾ, ਰਾਜਸਥਾਨ ਦਾ ਵੀ ਇਹੋ ਹਾਲ ਹੈ। ਤੇ ਆਉਂਦੇ ਦਿਨਾਂ ਦੇ ਦਰਮਿਆਨ ਜੀ ਇੱਕ ਸਿਸਟਮ ਲੱਗਣਾ ਜਿਹੜਾ ਕਿ 19, 20 ਤਰੀਕ ਨੂੰ ਲੱਗਣਾ। ਸੋ ਇਹ ਸਿਸਟਮ ਦੇ ਸਦਕਾ ਪੰਜਾਬ, ਹਰਿਆਣਾ, ਰਾਜਸਥਾਨ, ਯੂਪੀ ਦੇ ਪੱਛਮੀ ਖੇਤਰ ਔਰ ਹਰਿਆਣਾ ਲਗਭਗ ਸਾਰਾ ਜੀ ਤੇ ਰਾਜਸਥਾਨ ਦੇ ਉੱਤਰ ਪੂਰਬੀ ਖੇਤਰ, ਖਾਸ ਕਰ ਸ਼੍ਰੀ ਗੰਗਾਨਗਰ, ਹਨੂੰਮਾਨਗੜ੍ਹ, ਅਨੂਪਗੜ੍ਹ, ਸੂਰਤਗੜ੍ਹ, ਇਹਨਾਂ ਖੇਤਰਾਂ ਦੇ ਵਿੱਚ ਸਿਸਟਮ ਲੱਗਦਾ ਜਾਪ ਰਿਹਾ, ਜਿਹੜਾ 20 ਵਾਲਾ ਸਿਸਟਮ ਹੈ ਜੀ। ਤੇ ਪੰਜਾਬ ਦੇ ਵੀ ਲਗਭਗ ਸਾਰੇ ਭਾਗਾਂ ਦੇ ਵਿੱਚ ਬੱਦਲਵਾਈ ਦੇ ਨਾਲ ਛਰਾਟੇ ਲੱਗਣਗੇ, ਕਿਤੇ ਕਿਤੇ ਹਲਕੇ ਤੇ ਕਿਤੇ ਕਿਤੇ ਦਰਮਿਆਨੇ ਛਰਾਟੇ ਲੱਗ ਸਕਦੇ ਨੇ ਤੇ ਕੁਛ ਕੁ ਟਾਵੇਂ ਟਾਵੇਂ ਖੇਤਰ ਹੋ ਸਕਦੇ ਨੇ ਜਿੱਥੇ ਹਲਕੀ ਬਰੀਕ ਗੜੇਮਾਰ ਵੀ ਹੋ ਸਕਦੀ ਹੈ। ਉਹ ਖੇਤਰ ਰਾਜਸਥਾਨ ਦੇ ਵੀ ਹੋ ਸਕਦੇ ਨੇ, ਪੰਜਾਬ ਦੇ ਵੀ ਹੋ ਸਕਦੇ ਨੇ ਜਾਂ ਫਿਰ ਹਰਿਆਣੇ ਦੇ ਵੀ ਹੋ ਸਕਦੇ ਨੇ ਜੀ। ਸੋ ਇੱਕ ਨਜ਼ਰ ਤਾਜ਼ਾ ਅਪਡੇਟ ਤੇ ਲਾਵਾਂਗੇ ਜੋ ਮੌਸਮ ਵਿਭਾਗ ਨੇ ਜਾਰੀ ਕੀਤੀ ਆ। ਫਿਲਹਾਲ ਅਗਲੇ 4 ਦਿਨਾਂ ਤੱਕ ਕੋਈ ਵੱਡੇ ਮੀਂਹ ਦੇ ਆਸਾਰ ਨਹੀਂ। 18 ਫਰਵਰੀ ਤੱਕ ਮੌਸਮ ਲਗਭਗ ਆਪਣਾ ਸਾਫ਼ ਰਹੇਗਾ, ਡਰਾਈ ਰਹੇਗਾ ਤੇ ਖੁਸ਼ਕ ਰਹੇਗਾ। ਸਿਸਟਮ ਕੱਲ੍ਹ ਹਲਕਾ ਜਿਹਾ ਇੱਕ ਲੰਘਣਾ ਜੀ ਤੇ ਹਲਕੇ ਟਾਵੇਂ ਟਾਵੇਂ ਜਿਹੇ ਕਿਤੇ ਦੋ ਚਾਰ ਥਾਵਾਂ ਤੇ ਬੂੰਦਾਬਾਂਦੀ ਦੇ ਆਸਾਰ ਬਣਨਗੇ। ਤੇ ਉਸ ਤੋਂ ਬਾਅਦ ਜੀ ਜਿਹੜਾ 19, 20 ਵਾਲਾ ਸਿਸਟਮ ਹੈ, ਉਹ ਤੁਸੀਂ ਦੇਖ ਸਕਦੇ ਆ ਬੱਦਲਵਾਈ 19 ਤਰੀਕ ਨੂੰ ਬਣਨੀ ਸ਼ੁਰੂ ਹੋ ਜਾਏਗੀ ਤੇ ਜਿਹੜਾ ਹਵਾਵਾਂ ਦਾ ਰੁੱਖ ਹੈ, ਉੱਤਰ ਪੱਛਮ ਦੀਆਂ ਹਵਾਵਾਂ ਹੁਣ ਬਦਲਣਗੀਆਂ, ਤਬਦੀਲ ਹੋਣਗੀਆਂ ਪੂਰੇ ਦੇ ਵਿੱਚ ਤੇ ਈਸਟ ਵਿੰਡ ਚੱਲੇਗੀ ਪੰਜਾਬ, ਹਰਿਆਣਾ ਔਰ ਰਾਜਸਥਾਨ ਦੇ ਵਿੱਚ। ਸੋ ਜਿਹਦੇ ਸਦਕਾ ਜਿਹੜਾ 19, 20 ਵਾਲਾ ਸਿਸਟਮ ਹੈ, ਇਹਨੂੰ ਥੋੜ੍ਹਾ ਬਲ ਮਿਲੇਗਾ ਤੇ ਜਿਹੜੀਆਂ ਮੀਂਹ ਦੇ ਕਾਰਵਾਈਆਂ ਨੇ ਉਹ ਪੰਜਾਬ, ਹਰਿਆਣਾ ਦੇ ਵਿੱਚ ਵੇਖਣ ਨੂੰ ਮਿਲਣਗੀਆਂ। ਸੋ ਸਿਸਟਮ ਜਿਹੜੇ ਹੁਣ ਬੈਕ ਟੂ ਬੈਕ ਆਉਣੇ ਨੇ ਜੀ ਦੋ ਤਿੰਨ, ਤੇ ਇਹਦੇ ਸਦਕਾ ਇੱਕ ਵਾਰ ਫਿਰ ਤੋਂ ਠੰਡ ਵਾਪਸੀ ਕਰਦੀ ਨਜ਼ਰ ਆਏਗੀ। ਪਹਾੜਾਂ ਦੇ ਵਿੱਚ ਬਰਫ਼ਬਾਰੀ ਦਾ ਦੌਰ ਲੱਗਣਾ, ਜਿਹਦੇ ਨਾਲ ਮੈਦਾਨਾਂ ਦੇ ਵਿੱਚ ਠੰਡ ਇੱਕ ਵਾਰ ਠਾਰੀ ਫਿਰ ਤੋਂ ਵੱਧਦੀ ਨਜ਼ਰ ਆਏਗੀ। ਫਿਲਹਾਲ ਆਉਂਦੇ ਦਿਨਾਂ ਤੱਕ ਜੋ ਵੀ ਅੰਕੜੇ, ਜੋ ਵੀ ਅਪਡੇਟਸ ਆਉਂਦੀਆਂ ਰਹਿਣਗੀਆਂ, ਕਿਉਂਕਿ ਮੌਸਮ ਹੈ, ਮੌਸਮ ਦੀ ਤਬਦੀਲੀ ਹਰ ਘੰਟੇ ਬਦਲਦੀ ਹੈ ਤੇ ਜਿਵੇਂ ਜਿਵੇਂ ਅੰਕੜੇ ਆਉਣਗੇ ਸਾਡੇ ਕੋਲ, ਜਿਹੜੇ ਤੱਥ ਆਉਣਗੇ, ਰਿਪੋਰਟਾਂ ਆਉਣਗੀਆਂ, ਉਹਦੇ ਸਦਕਾ ਤੁਹਾਨੂੰ ਮੌਸਮ ਦੀ ਸਹੀ ਰਿਪੋਰਟ ਤੁਹਾਡੇ ਸਾਹਮਣੇ ਪੇਸ਼ ਕਰਦੇ ਰਹਾਂਗੇ। ਇਜਾਜ਼ਤ ਦਿਓ ਜੀ, ਸ਼ੁਕਰੀਆ, ਧੰਨਵਾਦ।